Pno Media Group ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ। ਦੋਸਤੋ, Bold Voice ਦੇ ਨਾਲ ਅੱਜ ਅਸੀਂ ਫੇਰ ਸ਼ਾਮਲ ਹਾਂ। ਅੱਜ ਦਾ ਇਹ ਪ੍ਰੋਗਰਾਮ ਬਹੁਤ ਖਾਸ ਹੈ ਕਿਉਂਕਿ ਵੋਟਾਂ ਨੇੜੇ ਆ ਰਹੀਆਂ ਤੇ ਵੋਟਾਂ ਤੁਸੀਂ ਪਾਉਣੀਆਂ ਕਿਵੇਂ ਆ, ਕੀ ਸੋਚ ਕੇ ਪਾਉਣੀਆਂ, ਕਿਹਨੂੰ ਪਾਉਣੀਆਂ, ਤੁਹਾਡਾ ਮਨ ਬਣ ਚੁੱਕਿਆ ਹੈ। ਪਰ ਫਿਰ ਵੀ ਕੁਝ ਕੁ ਮੁੱਦੇ ਤੁਹਾਡੇ ਸਾਹਮਣੇ ਰਹਿਣਗੇ, ਇਹਨਾਂ ਗੱਲਾਂ ਦਾ ਜ਼ਰੂਰ ਖਿਆਲ ਰੱਖਿਓ। Ranjit Singh Kuki Gill ਹੋਰੇ ਆਪਣੇ ਨਾਲ ਸ਼ਾਮਲ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਗਿੱਲ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ Sukhnaib, thank you so much.
Gill ਸਾਹਿਬ, ਚੋਣਾਂ ਦੀ ਸਰਗਰਮੀ ਹੈ ਜਿਹੜੀ ਉਹ ਲਗਭਗ ਸਿਆਸੀ ਰੂਪ ਦੇ ਵਿੱਚ ਰੁਕ ਗਈ ਹੈ ਤੇ ਅੱਜ ਜਨਤਕ ਇਕੱਠਾਂ ਦੀ ਥਾਂ ਦੇ ਉੱਤੇ ਡੋਰ ਟੂ ਡੋਰ ਜਾਣਗੇ। ਅੱਜ ਦਾ ਦਿਨ ਹੈ, ਕੱਲ੍ਹ ਦਾ ਦਿਨ ਹੈ ਵੋਟਾਂ ਨੂੰ ਆਪਦੇ ਹੱਕ ਦੇ ਵਿੱਚ ਕਰਨ ਦੇ ਵਾਸਤੇ, ਵੋਟਰਾਂ ਨੂੰ ਭਰਮਾਉਣ ਦੇ ਵਾਸਤੇ, ਵਰਗਲਾਉਣ ਦੇ ਵਾਸਤੇ। ਪਰ ਵੋਟ ਪਾਉਣ ਦੇ ਵਾਸਤੇ ਪੰਜਾਬੀਆਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਰੱਖਣ ਦੀ ਲੋੜ ਹੈ?
ਜਿਹੜਾ ਕੱਲ੍ਹ ਪੰਜ ਵਜੇ ਚੋਣ ਪ੍ਰਚਾਰ ਤਾਂ ਬੰਦ ਹੋ ਗਿਆ, ਕਾਫੀ ਇਸ ਵਾਰੀ ਸ਼ੋਰ ਸ਼ਰਾਬੇ ਵਾਲਾ ਚੋਣ ਪ੍ਰਚਾਰ ਸੀਗਾ, ਪਰ ਇਹ ਆ ਵੀ ਵਾਇਲੈਂਸ ਵਗੈਰਾ ਤੋਂ ਬਿਲਕੁਲ ਬਚਾਅ ਰਿਹਾ ਹੈਗਾ ਪੰਜਾਬ ਦੇ ਵਿੱਚ। ਬਾਕੀ ਵੀ ਵੈਸੇ ਤਾਂ ਦੇਖਿਆ ਜਾਵੇ, ਜੇ ਟੋਟਲ ਸੀਨ ਵੀ ਭਾਰਤ ਦਾ ਦੇਖਿਆ ਜਾਵੇ ਤਾਂ ਵਾਇਲੈਂਸ ਵਗੈਰਾ ਤੋਂ ਕਾਫੀ ਰਾਹਤ ਹੀ ਰਹੀ ਹੈ। ਕੋਈ ਇਸ ਤਰ੍ਹਾਂ ਦੀ ਕਿਤੇ ਵੀ ਵਾਇਲੈਂਸ ਦਾ ਕੋਈ ਇੰਸੀਡੈਂਟ ਜਿਹੜਾ ਬਹੁਤੀਆਂ ਸੁਰਖੀਆਂ ਨਹੀਂ ਬਣਿਆ ਕਿਤੇ ਵੀ ਆ, ਤੇ ਨਾ ਕੋਈ ਕਿਤੇ ਭੰਨ ਤੋੜ ਹੋਈ ਆ ਪੋਲਿੰਗ ਬੂਥਾਂ ਦੀ ਜਾਂ ਕਿਵੇਂ ਆ। ਹੁਣ ਇੱਥੇ ਪੰਜਾਬ ਦੇ ਵਿੱਚ ਕੱਲ੍ਹ ਚੋਣ ਪ੍ਰਚਾਰ ਬੰਦ ਹੋਇਆ, ਹੁਣ ਜਿਹੜੀ ਇਹ ਕੱਲ੍ਹ ਨੂੰ ਵੋਟਾਂ ਪੈਣੀਆਂ ਨੇ ਸਵੇਰੇ, ਇੱਥੇ ਅੱਠ ਸੂਬਿਆਂ 'ਚ ਵੋਟਾਂ ਪੈਣੀਆਂ ਨੇ ਤੇ ਸਤਵੰਜਾ ਜਿਹੜੀਆਂ ਲੋਕ ਸਭਾ ਦੀਆਂ ਸੀਟਸ ਨੇ ਐਟ ਸਟੇਕ ਕੱਲ੍ਹ ਨੂੰ। ਇਸ ਵਾਰੀ ਇੱਕ ਗੱਲ ਹੈਗੀ ਆ ਕਿ ਬਹੁਤ ਲੰਮਾ ਚੋਣ ਪ੍ਰਚਾਰ ਚੱਲਿਆ ਹੈਗਾ, ਆਲਮੋਸਟ ਬਹੱਤਰ ਦਿਨ ਤੋਂ ਉੱਤੇ ਚੋਣ ਪ੍ਰਚਾਰ ਚੱਲਿਆ ਹੈਗਾ, ਜਿਹੜਾ ਅਨਪ੍ਰੈਸੀਡੈਂਟਡ ਹੈਗਾ।
ਜੀ
ਪਹਿਲੇ ਇੰਨਾ ਲੰਮਾ ਕਦੀ ਚੋਣ ਪ੍ਰਚਾਰ ਚੱਲਿਆ ਨੀਗਾ। ਤੇ ਇੱਕ ਜਿਹੜੀ ਹੈਗੀ ਇਸ ਟਾਈਮ ਤੇ ਮੌਸਮ ਦੀ ਤਬਦੀਲੀ ਕਰਕੇ ਅੱਤ ਦੀ ਗਰਮੀ ਹੈਗੀ ਆ, ਉਹਦੇ ਨਾਲ ਵੀ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਕੈਂਡੀਡੇਟਸ ਨੂੰ ਵੀ ਤੇ ਲੋਕਾਂ ਦੇ ਜਨਤਕ ਇਕੱਠਾਂ ਵਿੱਚ।
ਹੂੰ
ਜਿਵੇਂ ਵੀ ਹੈਗਾ ਕੱਲ੍ਹ ਮਤਲਬ ਕਿ ਕਿਉਂਕਿ ਲਾਸਟ ਡੇ ਸੀਗਾ ਚੋਣ ਪ੍ਰਚਾਰ ਦਾ, ਇਸ ਲਈ ਭਾਰਤੀ ਜਨਤਾ ਪਾਰਟੀ ਨੇ ਦਿੱਲੀ ਤੋਂ ਆਪਣੀ ਸਾਰੀ ਤਾਕਤ ਜਿਹੜੀ ਸੀਗੀ ਕੱਲ੍ਹ ਪੰਜਾਬ ਦੇ ਵਿੱਚ ਝੋਕਤੀ ਸੀਗੀ। ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਤੋਂ ਲੈ ਕੇ ਯੋਗੀ ਅਦਿੱਤਿਆਨਾਥ ਯੂਪੀ ਦੇ ਚੀਫ ਮਿਨਿਸਟਰ, ਇਹਨਾਂ ਦੇ ਭਾਰਤੀ ਜਨਤਾ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ, ਹੋਰ ਮਤਲਬ ਕਿ ਦੂਸਰੀਆਂ ਸਟੇਟਸ ਦੇ, ਮੱਧ ਪ੍ਰਦੇਸ਼ ਦੇ, ਰਾਜਸਥਾਨ ਦੇ ਚੀਫ ਮਿਨਿਸਟਰਸ, ਉੱਤਰਾਖੰਡ ਦੇ ਚੀਫ ਮਿਨਿਸਟਰ, ਮਤਲਬ ਕਿ you name it ਕਿ ਕਿਹੜਾ ਬੰਦਾ ਸੀਗਾ ਜਿਹੜਾ ਇਹਨਾਂ ਨੇ ਇੱਥੇ ਲਿਆਂਦਾ ਨੀਗਾ ਪੰਜਾਬ ਦੇ ਵਿੱਚ।
ਜੀ ਜੀ
ਹੁਣ ਇਹ ਹੈਗਾ ਦੂਸਰੇ ਪਾਸੇ ਅਕਾਲੀ ਦਲ ਨੇ ਵੀ ਬਹੁਤ ਜ਼ੋਰ ਲਾਇਆ ਕੱਲ੍ਹ। ਵੈਸੇ ਵੀ ਉਹਨਾਂ ਨੇ ਓਵਰਆਲ ਸਾਰੀ ਚੋਣ ਵਿੱਚ ਸੁਖਬੀਰ ਸਿੰਘ ਬਾਦਲ ਨੇ ਕਾਫੀ ਮਿਹਨਤ ਕੀਤੀ ਹੈਗੀ ਆ, ਪਰ ਇਹ ਹੈ ਵੀ ਉਹਨਾਂ ਦੀ ਵੱਡੀ ਜਿਹੜੀ ਵੱਡੀ ਜਿਹੜੀ ਖਾਮੀ ਹੈ ਨਾ ਕਿ ਉਹ ਇਹ ਮੰਨਣ ਨੂੰ ਤਿਆਰ ਨਹੀਂ ਗੇ ਕਿ ਜਦੋਂ ਉਹਨਾਂ ਦੀ ਆਪ ਦੀ ਗਵਰਨੈਂਸ ਸੀਗੀ ਉਸ ਟਾਈਮ ਤੇ ਜਿਹੜੀਆਂ ਮਿਸ ਗਵਰਨੈਂਸ ਹੋਈ ਹੈਗੀ, ਉਹਦੇ ਖਮਿਆਜੇ ਵਜੋਂ ਜਿਹੜੀ ਆਫ ਸ਼ੂਟਸ ਗਰੁੱਪਸ ਉੱਠ ਰਹੇ ਹੈਗੇ ਆ ਪੰਜਾਬ ਦੇ ਵਿੱਚ, ਉਹਨਾਂ ਦਾ ਉਭਾਰ ਤਾਂ ਹੀ ਸੰਭਵ ਹੋਇਆ ਕਿਉਂਕਿ ਅਕਾਲੀ ਦਲ ਨੇ ਬਹੁਤ ਵੱਡਾ ਖਲਾਅ ਛੱਡਤਾ ਪਿੱਛੇ ਪੋਲੀਟੀਕਲ ਤੇ ਰਿਲੀਜੀਅਸ ਲੀਡਰਸ਼ਿਪ ਦੇ ਵਿੱਚ।
ਜੀ ਜੀ
ਇਸੇ ਤਰ੍ਹਾਂ ਕਾਂਗਰਸ ਪਾਰਟੀ ਦੀ ਕਾਫੀ ਪ੍ਰੋਸਪੈਕਟਸ ਹੈਗੇ ਆ ਕਿ ਉਹਨਾਂ ਦੀ ਜਿਹੜੀ ਹੈਗੀ ਆ ਪ੍ਰੈਜੈਂਟੇਸ਼ਨ ਕਾਫੀ ਜਿਹੜੀ ਹੈਗੀ ਆ ਉਹ ਪ੍ਰਭਾਵਸ਼ਾਲੀ ਰਹੂਗੀ, ਕਿਉਂਕਿ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਨੇ ਜਿਸ ਤਰ੍ਹਾਂ ਆਪਣੇ ਲਾਸਟ ਡੇਜ਼ ਦੇ ਵਿੱਚ ਕੰਪੇਨ ਕੀਤੀ।
ਜੀ
ਕੱਲ੍ਹ ਵੀ ਰਾਹੁਲ ਗਾਂਧੀ ਸੀਗਾ ਪ੍ਰੈਜ਼ੈਂਟ ਪੰਜਾਬ ਦੇ ਵਿੱਚ ਤੇ ਉਹਨੇ ਖਟਕੜ ਕਲਾਂ ਦੇ ਵਿੱਚ ਇੱਕ ਜਨ ਸਭਾ ਨੂੰ ਸੰਬੋਧਨ ਕੀਤਾ ਹੈਗਾ ਕਿਸੇ ਦਰਖਤ ਦੇ ਥੱਲੇ ਖੜ੍ਹ ਕੇ, ਸ਼ਾਇਦ ਬੋਹੜ ਦਾ ਦਰਖਤ ਸੀ ਪੁਰਾਣਾ ਜਾਂ ਕਿਸ ਤਰ੍ਹਾਂ ਸੀਗਾ, ਉੱਥੇ ਖੜ੍ਹ ਕੇ ਉਹਨੇ ਇੰਟਰੈਕਸ਼ਨ ਕੀਤਾ ਹੈਗਾ ਕਰਾਊਡ ਦੇ ਵਿੱਚ।
ਜੀ
ਐ ਨੀਗਾ ਕਿ ਉਹਨੇ ਕਿਤੋਂ ਸੰਬੋਧਨ ਕੀਤਾ ਹੋਵੇ ਕੋਈ ਸਟੇਜ ਵਗੈਰਾ ਬਣਾ ਕੇ, ਉਹਨੇ ਐ ਪਬਲਿਕ ਦੇ ਨਾਲ ਡਾਇਰੈਕਟ ਇੰਟਰੈਕਸ਼ਨ ਕੀਤੀ ਹੈਗੀ ਹੈ, ਜਿਹੜੀ ਕਿ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਉਦਾਹਰਣ ਹੈਗੀ ਆ।
ਜੀ
ਮਿਹਨਤ ਹੁਣ ਬਹੁਤ ਹੋਈ ਆ ਸਾਰਿਆਂ ਵੱਲੋਂ, ਹੁਣ ਦੇਖੋ ਕੱਲ੍ਹ ਕੀ।
ਗਿੱਲ ਸਾਹਿਬ, ਇੱਕ ਗੱਲ ਹੋਰ ਵੀ ਮੈਂ ਦੇਖੀ ਹੈ ਕਿ ਜਿਵੇਂ ਹੁਣ ਇਹਨਾਂ ਨੇ ਧਰਮਵੀਰ ਗਾਂਧੀ ਵਾਲੀ ਸੀਟ ਦੇ ਉੱਤੇ ਪੂਰਾ ਹੀ ਜ਼ੋਰ ਲਾਇਆ, ਪ੍ਰਿਯੰਕਾ ਗਾਂਧੀ ਵੀ ਉੱਥੇ ਵਿਸ਼ੇਸ਼ ਤੌਰ ਤੇ ਪਹੁੰਚੇ, ਰਾਹੁਲ ਗਾਂਧੀ ਵੀ ਪਹੁੰਚੇ। ਕੀ ਲੱਗਦਾ ਕਿ ਇਹੋ ਜਿਹੀਆਂ ਸੀਟਾਂ ਉਹਨਾਂ ਨੂੰ ਬਚਾਉਣ ਦੇ ਵਾਸਤੇ ਖਾਸ ਮਿਹਨਤ ਕਰਨ ਦੀ ਲੋੜ ਹੈ ਜਾਂ ਉਹਨਾਂ ਨੂੰ ਇਹ ਲੱਗਦਾ ਕਿ ਇਹ ਚਿਹਰੇ ਚੰਗੇ ਹੈ?
ਜੀ, ਮੇਰਾ ਖਿਆਲ ਡਾਕਟਰ ਧਰਮਵੀਰ ਗਾਂਧੀ ਜਿੰਨੇ ਵੀ ਕੈਂਡੀਡੇਟਸ ਖੜੇ ਆ, ਸਾਰਿਆਂ ਨਾਲੋਂ ਇੱਕ ਪ੍ਰੈਜ਼ੈਂਟੇਬਲ ਫਿਗਰ ਹੈਗੀ ਆ, ਤੇ ਉਹ ਇੱਕ ਜਿਸ ਤਰ੍ਹਾਂ ਦੀ ਸਿਆਸਤ ਦਾ ਚਿਹਰਾ ਚਾਹੀਦਾ ਹੈਗਾ ਉਸ ਨੂੰ ਉਹ ਕਾਫੀ ਹੱਦ ਤੱਕ ਰੈਪਰੈਜ਼ੈਂਟ ਕਰਦੇ ਹੈਗੇ ਆ। ਮਤਲਬ ਕਿ ਜਿਸ ਬੰਦੇ ਤੇ ਵਿਸ਼ਵਾਸ ਕੀਤਾ ਜਾ ਸਕੇ, ਉਹ ਲੱਗੇ ਕਿ ਆਪਣੇ ਲੋਕਾਂ ਦੇ ਮੁੱਦਿਆਂ ਨੂੰ ਪ੍ਰਤੀ ਉਹ ਸੁਹਿਰਦ ਨੇ, ਸੀਰੀਅਸ ਨੇ, ਤੇ ਉਹਨਾਂ ਨੂੰ ਉਹ ਕਿਸੇ ਹੱਲ ਤੇ ਲਿਜਾਉਣਾ ਵੀ ਚਾਹੁੰਦੇ ਨੇ, ਕਿਉਂਕਿ ਇਹਨਾਂ ਦੀ ਜਿਹੜੀ ਦੋ ਹਜ਼ਾਰ ਚੌਦਾਂ ਜਦੋਂ ਪਹਿਲੀ ਵਾਰ ਚੁਣੇ ਗਏ ਸੀਗੇ, ਉਸ ਟਾਈਮ ਤੇ ਇਹਨਾਂ ਦੀ ਕਾਫੀ ਵਧੀਆ ਪ੍ਰਭਾਵਸ਼ਾਲੀ ਕਾਰਜਸ਼ੈਲੀ ਰਹੀ ਹੈਗੀ ਆ। ਵੈਸੇ ਵੀ ਉਹਨਾਂ ਦੇ ਜੀਵਨ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਆਪਣਾ ਰੱਖਿਆ ਹੈਗਾ ਜੀਵਨ ਇੱਕ ਮੋਰਲੀ ਕਰੈਕਟ ਤੇ ਐਥੀਕਲੀ ਕਰੈਕਟ, ਉਹ ਵੀ ਆਪਣੇ ਆਪ ਵਿੱਚ ਇੱਕ ਉਦਾਹਰਣ ਹੈਗਾ, ਤੇ ਲੋਕੀ ਉਸ ਵੱਲ ਨੂੰ ਲਗਾਅ ਰੱਖਦੇ ਨੇ। ਉਸ ਨੂੰ ਹੀ ਸਮਝ ਕੇ ਕਾਂਗਰਸ ਲੀਡਰਸ਼ਿਪ ਨੇ ਆਪਣੇ ਵੱਲੋਂ ਸਪੈਸ਼ਲ ਅਟੈਂਸ਼ਨ ਦਿੱਤੀ ਹੈ ਪਟਿਆਲਾ ਸੀਟ ਨੂੰ, ਤੇ ਬਹੁਤ ਸੰਭਾਵਨਾ ਵੀ ਇਹੀ ਨੇ ਕਿ ਸ਼ਾਇਦ ਡਾਕਟਰ ਧਰਮਵੀਰ ਗਾਂਧੀ ਪ੍ਰਵੇਲ ਕਰ ਜਾਣ ਕੱਲ੍ਹ ਨੂੰ ਲੋਕਾਂ ਦੇ ਮਨਾਂ ਦੇ ਵਿੱਚ। ਬਾਕੀ ਤਾਂ ਆਪਾਂ ਨੂੰ ਚਾਰ ਤਰੀਕ ਨੂੰ ਪਤਾ ਲੱਗੂਗਾ, ਪਰ ਉਹਨਾਂ ਨੇ ਠੀਕ, ਤੁਹਾਡੀ ਗੱਲ ਠੀਕ ਆ ਕਿ ਉੱਥੇ ਕਾਫੀ ਕਾਂਗਰਸ ਨੇ ਜ਼ੋਰ ਲਾਇਆ। ਪ੍ਰਿਯੰਕਾ ਗਾਂਧੀ ਵੀ ਉੱਥੇ ਆ ਕੇ ਬੋਲ ਕੇ ਗਈ ਹੈਗੀ ਆ, ਤੇ ਰਾਹੁਲ ਗਾਂਧੀ ਨੇ ਵੀ ਉੱਥੇ ਆ ਕੇ ਆਪਣਾ ਲੈਕਚਰ ਦਿੱਤਾ ਹੈਗਾ, ਕਾਫੀ ਪ੍ਰਭਾਵਸ਼ਾਲੀ ਲੈਕਚਰ ਸੀ। ਇਹਦੇ 'ਚ ਇਹ ਆ ਵੀ ਕਾਂਗਰਸ ਦੇ ਜਿੰਨੇ ਵੀ ਹੋਏ ਨੇ ਲੈਕਚਰਸ ਰਾਹੁਲ ਗਾਂਧੀ ਜਾਂ ਪ੍ਰਿਯੰਕਾ ਗਾਂਧੀ ਵੱਲੋਂ, ਉਹ ਮੁੱਦਿਆਂ ਤੇ ਆਧਾਰਿਤ ਰਹੇ ਹੈਗੇ ਆ, ਭਾਵੇਂ ਉਹ ਨੈਸ਼ਨਲ ਮੁੱਦੇ ਹੈਗੇ ਆ। ਪੰਜਾਬ ਦਾ ਤਾਂ ਮੈਂ ਅੱਗੇ ਵੀ ਜ਼ਿਕਰ ਕਰਦਾ ਹਾਂ, ਪੰਜਾਬ ਦੇ ਜਿੰਨੇ ਵੀ ਸੈਂਸਿਟਿਵ ਇਸ਼ੂਜ਼ ਨੇ ਉਹ ਇਸ ਇਲੈਕਸ਼ਨ ਦੇ ਵਿੱਚ ਕਿਤੇ ਵੀ ਉਹਨਾਂ ਦਾ ਜ਼ਿਕਰ ਤੱਕ ਨਹੀਂ ਹੋਇਆਗਾ, ਜਿਹੜਾ ਕਿ ਬਹੁਤ ਮੰਦਭਾਗਾ ਕਿ ਜਿਹੜੇ ਤੇਰਾਂ ਬੰਦੇ ਜਾਣਗੇ ਚੁਣ ਕੇ, ਕੀ ਉਹ ਕਦੀ ਪੰਜਾਬ ਦੇ ਇਸ਼ੂਜ਼ ਬਾਰੇ ਸੁਹਿਰਦਤਾ ਦੇ ਨਾਲ ਇਕੱਠ ਇੱਕ ਇਕੱਤਰਤਾ ਦੇ ਵਿੱਚ ਕੀ ਉਹਨਾਂ ਦੇ ਇਸ਼ੂ ਉਠਾਏ ਜਾਣਗੇ ਸੈਂਟਰਲ ਪਾਵਰਸ ਕੋਲੇ, ਕਿ ਜਿਹੜੇ ਇੰਨੇ ਸਾਲ ਤੋਂ, ਛਿਹੱਤਰ ਸਾਲਾਂ ਤੋਂ ਲਿੰਗਰਿੰਗ ਇਸ਼ੂਜ਼ ਨੇ ਪੰਜਾਬ ਦੇ ਤੇ ਜਿਹੜੇ ਕੁਛ ਨਵੇਂ ਇਸ਼ੂਜ਼ ਉੱਠੇ ਨੇ ਵਿਦ ਟਾਈਮ, ਵੀ ਉਹਨਾਂ ਬਾਰੇ ਕੀ ਹੋਊਗਾ? ਕਿਉਂਕਿ ਕੱਲ੍ਹ ਤੋਂ ਘੱਲੂਘਾਰਾ ਵੀਕ ਵੀ ਸ਼ੁਰੂ ਹੋ ਰਿਹਾ ਹੈਗਾ। ਮੇਰਾ ਖਿਆਲ ਜਿਹੜੀ ਚੋਣ ਦੀ ਡੇਟ ਚੁਣੀ ਗਈ ਹੈ ਨਾ, ਇਹ ਬਹੁਤ ਸੋਚ ਸਮਝ ਕੇ ਚੁਣੀ ਗਈ ਹੈ ਵੀ ਉਹਦੇ ਨਾਲ ਇਹ ਆ ਕੇ ਕਲੈਸ਼ ਹੋਵੇ। ਮਤਲਬ ਕਿ ਨਹੀਂ, ਇਹ ਲੱਗਦਾ ਨਹੀਂ ਸੀਗਾ ਵੀ ਇੰਨੀਆਂ ਲੰਮੀਆਂ ਇਲੈਕਸ਼ਨਾਂ ਕਰਕੇ ਇੰਨਾ ਇਹਨਾਂ ਨੇ ਸਾਰਾ ਧਿਆਨ ਰੱਖਿਆ ਕਿ ਜਿਹੜੀ ਰੂਲਿੰਗ ਐਲੀਟ ਹੈਗੀ ਆ ਉਹਨੂੰ ਕਿਸ ਤਰ੍ਹਾਂ ਕੰਫਰਟੇਬਲੀ ਪਲੇਸ ਕੀਤਾ ਜਾ ਸਕੇ। ਹੈਲੋ।
ਗਿੱਲ ਸਾਹਿਬ, ਮੁੱਦਿਆਂ ਦੀ ਗੱਲ ਕਰੀਏ ਤਾਂ ਮੁੱਦੇ ਤਾਂ ਬੇਸ਼ੱਕ ਗਾਇਬ ਰਹੇ, ਪਰ ਇਸ ਵਕਤ ਇੱਕ ਜਿਹੜੀ ਚਰਚਾ ਹੈ, ਕੁਝ ਚਿਹਰੇ ਚਰਚਾ ਦੇ ਵਿੱਚ ਹੈ ਜਿਨ੍ਹਾਂ ਦਾ ਸਿੱਧਾ ਤੇ ਅਸਿੱਧਾ ਸੰਬੰਧ ਪੰਥਕ ਸਿਆਸਤ ਨਾਲ ਵੀ ਜੋੜਿਆ ਜਾ ਸਕਦਾ ਹੈ। ਸਿਮਰਨਜੀਤ ਮਾਨ ਦੀ ਗੱਲ ਕਰ ਲਈਏ, ਸਰਬਜੀਤ ਸਿੰਘ ਖਾਲਸਾ ਦੀ ਗੱਲ ਕਰ ਲਈਏ, ਅੰਮ੍ਰਿਤਪਾਲ ਸਿੰਘ ਦੀ ਹੋਵੇ ਜਾਂ ਇੱਕ ਦੋ ਹੋਰ ਉਮੀਦਵਾਰ ਵੀ ਹੈ, ਇਨਕਲੂਡ ਲੱਖਾ ਸਿਧਾਣਾ ਵੀ। ਜਿਹੜੇ ਇਹ ਧਿਰਾਂ ਸਰਗਰਮ ਨੇ, ਤਿੰਨਾਂ ਚਾਰਾਂ ਦੇ ਮੂੰਹ ਬੇਸ਼ੱਕ ਅੱਡੋ ਅੱਡ ਨੇ, ਗੱਲ ਪੰਥ ਦੀ ਕਰਦੇ ਆ, ਲੋਕ ਇਹਨਾਂ ਦੇ ਹੱਕ 'ਚ ਤੁਰੇ ਨੇ। ਤਾਂ ਕੀ ਲੱਗਦਾ ਹੈ ਕਿ ਜਿਹੜੀ ਅਕਾਲੀ ਸਿਆਸਤ ਹੈ ਉਹਦੀ ਜ਼ਰੂਰਤ ਸੀਗੀ ਪਰ ਉੱਥੇ ਖਲਾਅ ਪੈ ਗਿਆ ਹੁਣ, ਇਸ ਕਾਰਨ ਇਹ ਅੱਗੇ ਆਏ ਨੇ ਜਾਂ ਕੋਈ ਹੋਰ ਕਾਰਨ ਹੈ?
ਨਹੀਂ, ਇਹ ਅਕਾਲੀ ਦਲ ਦੀ ਜਿਹੜੀ ਮੈਂ ਜ਼ਿਕਰ ਕੀਤਾ ਨਾ ਕਿ ਉਹ ਸੁਖਬੀਰ ਸਿੰਘ ਬਾਦਲ ਹੁਣੀ ਇਹ ਮੰਨਣ ਨੂੰ ਹੀ ਤਿਆਰ ਨਹੀਂ ਗਾ ਕਿ ਉਹਨਾਂ ਦੇ ਜਿਹੜੇ ਉਹਨਾਂ ਆਪਣੇ ਵੱਲੋਂ ਜਦੋਂ ਡੀਵੀਏਟ ਕੀਤੇ ਆ ਪੰਥਕ ਇਸ਼ੂਸ ਤੋਂ, ਕੋਰ ਪੰਥਕ ਏਜੰਡੇ ਤੋਂ ਤੇ ਕਿਸਾਨੀ ਦੇ ਏਜੰਡੇ ਤੋਂ ਅਕਾਲੀ ਦਲ ਪਰੇ ਹਟਿਆ ਹੈਗਾ, ਉਸ ਦੇ ਖਿਲਾਫ ਵਿੱਚ ਜਿਹੜੀ ਹੈਗੀ ਆ ਇਹ ਜਿਹੜੀ ਦੂਸਰੀ ਸਿਆਸਤ ਹੈਗੀ, ਜਿਹਨੂੰ ਤੁਸੀਂ ਪੰਥਕ ਸਿਆਸਤ ਕਹਿੰਦੇ ਆ, ਉਹਦੇ ਵਿੱਚੋਂ ਇਸ ਦਾ ਉਭਾਰ ਹੋਇਆ ਹੈਗਾ ਕਿ ਇੱਕ ਸੈਕੰਡ ਆਲਟਰਨੇਟਿਵ ਹੈਗਾ ਸਿੱਖਸ ਦੇ ਵਿੱਚ, ਜਿਹੜੀ ਕਿ ਸੋਚ ਜਿਹੜੀ ਹੈਗੀ ਆ ਪਹਿਲੇ ਨਿਰਧਾਰਤ ਸੀਗੀ, ਉਹਨੂੰ ਇਸ ਵਾਰੀ ਕਾਫੀ ਮਤਲਬ ਕਿ ਪ੍ਰੈਜੈਂਟੇਸ਼ਨ ਮਿਲੀ ਹੈਗੀ ਆ ਤੇ ਲੋਕਾਂ ਵੱਲੋਂ ਜਿਸ ਤਰ੍ਹਾਂ ਭਰਵੇਂ ਇਕੱਠ ਹੋ ਰਹੇ ਹੈਗੇ ਆ, ਉਸ ਤੋਂ ਇਹ ਹੰਗਾਰਾ ਵੀ ਮਿਲਿਆ ਹੈਗਾ। ਖਾਸ ਕਰਕੇ ਜਿਹੜੀ ਫਰੀਦਕੋਟ ਦੀ ਸੀਟ ਹੈਗੀ ਆ, ਉਹ ਕਾਫੀ ਖਿੱਚ ਦਾ ਕੇਂਦਰ ਬਣੀ ਹੋਈ ਹੈ।
ਜੀ
ਇਸੇ ਤਰ੍ਹਾਂ ਖਡੂਰ ਸਾਹਿਬ ਆ, ਈਵਨ ਬਠਿੰਡੇ ਵਿੱਚ ਲੱਖਾ ਸਿਧਾਣਾ ਨੇ ਕਾਫੀ ਜ਼ੋਰ ਫੜਿਆ ਹੈਗਾ ਤੇ ਹੁਣ ਉਹ ਵਨ ਆਫ the contender ਗਿਣਿਆ ਜਾ ਰਿਹਾ। ਇਸੇ ਤਰ੍ਹਾਂ ਜਿਹੜਾ ਸੰਗਰੂਰ ਦੀ ਸੀਟ ਹੈਗੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ, ਜਿੱਥੋਂ ਉਹ ਪ੍ਰੈਜ਼ੈਂਟਲੀ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਵੀ ਕਾਫੀ ਹੁਣ ਖਿੱਚ ਦਾ ਕੇਂਦਰ ਬਣੇ ਨੇ। ਪਰ ਜਿਸ ਤਰ੍ਹਾਂ ਉਹ ਪਹਿਲੇ ਬਾਈ ਇਲੈਕਸ਼ਨਸ ਵੇਲੇ ਸੀਗਾ, ਉਦੋਂ ਉਹਨਾਂ ਨੂੰ ਪੂਰੀ ਤਰ੍ਹਾਂ ਪੂਰੀ ਵੇਵ ਦੇ ਵਿੱਚ ਜਿਹੜੀ ਸੀਗੀ ਐਂਟੀ ਇਨਕੰਬੈਂਸੀ ਤੇ ਐਂਟੀ ਗਵਰਨੈਂਸ ਦੇ ਖਿਲਾਫ ਜਿਹੜੀ ਵੇਵ ਸੀਗੀ, ਉਦੋਂ ਉਹ ਪੰਜ ਸਾਢੇ ਪੰਜ ਹਜ਼ਾਰ ਵੋਟ ਦੇ ਫਰਕ ਨਾਲ ਜਿੱਤੇ ਸੀਗੇ।
ਕੀ ਉਹ ਇਸ ਵਾਰੀ ਆਪਣੀ ਲੀਡ ਮੇਨਟੇਨ ਰੱਖ ਸਕਣਗੇ ਕਿ ਕੀ ਹੈ? ਕਿਉਂਕਿ ਇਸ ਵਾਰੀ ਜ਼ਿਆਦਾ ਖਿੱਚਵਾਂ ਮੁਕਾਬਲਾ ਹੈਗਾ ਉੱਥੇ, ਕਿਉਂਕਿ ਸੁਖਪਾਲ ਖਹਿਰਾ ਵੀ ਕਾਫੀ ਵੱਡੇ ਕਰਾਊਡ ਪੁੱਲ ਕਰ ਰਿਹਾ ਹੈਗਾ ਤੇ ਪਿਛਲੇ ਦਿਨਾਂ ਵਿੱਚ ਜਿਹੜਾ ਪ੍ਰੈਜ਼ੈਂਟ ਗਵਰਨਮੈਂਟ ਦਾ ਨੋਮੀਨੀ ਹੈਗਾ, ਆਪ ਗਵਰਨਮੈਂਟ ਦਾ ਮੀਤ ਹੇਅਰ, ਉਹਨੇ ਵੀ ਕਾਫੀ ਮਤਲਬ ਕਿ ਹੁਣ ਖਿੱਚ ਮਤਲਬ ਕਿ ਕਰਾਊਡ ਵੱਲ ਨੂੰ ਆਪਣੀ ਪ੍ਰੈਜੈਂਟੇਸ਼ਨ ਵਧਾਈ ਹੈਗੀ ਹੈ ਤੇ ਕਰਾਊਡ ਵੀ ਉਹਦੇ ਵੱਲ ਨੂੰ ਆਕਰਸ਼ਿਤ ਹੋਇਆ ਹੈਗਾ।
ਜੀ
ਜਿੱਥੋਂ ਤੱਕ ਹੈਗਾ ਅਕਾਲੀ ਦਲ ਦੇ ਕੈਂਡੀਡੇਟ ਦਾ ਸਵਾਲ, ਇਕਬਾਲ ਸਿੰਘ ਝੂੰਦਾਂ, ਉਹ ਕਾਫੀ ਮਤਲਬ ਕਿ ਲਾਈਮਲਾਈਟ ਤੋਂ ਪਰੇ ਰਹੇ ਹੈਗੇ ਆ। ਉਹਦਾ ਕੀ ਕਾਰਨ ਹੈਗਾ? ਇੱਕ ਤਾਂ ਉੱਥੇ ਸਰਦਾਰ ਸੁਖਦੇਵ ਸਿੰਘ ਢੀਂਡਸੇ ਉਹਨਾਂ ਨੇ ਬਿਲਕੁਲ ਵੀ ਕੋਈ ਕੰਪੇਨਿੰਗ ਨਹੀਂ ਕੀਤੀ ਗਈ ਉਹਨਾਂ ਨੇ, ਤੇ ਉਹ ਇਸ ਤੋਂ ਬਿਲਕੁਲ ਜਿਹੜਾ ਕੰਪੇਨਿੰਗ ਦਾ ਸੀਨ ਆ ਉਹਦੇ ਤੋਂ ਐਬਸੈਂਟ ਰਹੇ ਹੈਗੇ ਆ। ਇਸੇ ਤਰ੍ਹਾਂ ਜਿਸ ਤਰ੍ਹਾਂ ਬਠਿੰਡੇ ਤੋਂ ਸਰਦਾਰ ਸਿਕੰਦਰ ਸਿੰਘ ਮਲੂਕਾ ਬਿਲਕੁਲ ਸਾਹਮਣੇ ਨਹੀਂ ਆਏ ਸਾਰੀ ਕੰਪੇਨਿੰਗ ਦੇ ਵਿੱਚ, ਤੇ ਨਾ ਹੀ ਅਕਾਲੀ ਦਲ ਨੇ ਕੋਈ ਉਹਨਾਂ ਪ੍ਰਤੀ ਐਕਸ਼ਨ ਲਿਆ, ਜਿਸ ਦਾ ਕਿ ਇਸੇ ਐਬਸੈਂਸ ਦਾ ਆਧਾਰ ਬਣਾ ਕੇ ਹੀ ਇਹਨਾਂ ਨੇ ਉੱਥੇ ਖਡੂਰ ਸਾਹਿਬ ਦੇ ਹਲਕੇ ਵਿੱਚ, ਬਲਕਿ ਤਰਨਤਾਰਨ ਦੇ ਇਲਾਕੇ ਵਿੱਚ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਚੋਂ ਕੱਢਿਆ ਗਿਆ, ਇਹ ਇਹੀ ਰੀਜ਼ਨ ਬਣਾ ਕੇ, ਜਦ ਕਿ ਉਹਨੂੰ ਇਹ ਦਿੱਤਾ ਵੀ ਨਹੀਂ ਕਿ ਉਹ ਆਪਣਾ ਪੱਖ ਰੱਖ ਸਕੇ।
ਜੀ ਜੀ ਬਿਲਕੁਲ। ਤੇ ਗਿੱਲ ਸਾਹਿਬ, ਨਾਲ ਹੁਣ ਅਸੀਂ ਗੱਲ ਕਰ ਲਈਏ ਸਰਕਾਰ ਦੀ। ਇਹਨਾਂ ਦਿਨਾਂ 'ਚ ਇੱਕ ਚਿੱਠੀ ਨਸ਼ਰ ਹੁੰਦੀ ਹੈ, ਇੱਕ ਅਖਬਾਰ ਛਾਪਦਾ, ਉਹਦੇ 'ਚ ਪਤਾ ਲੱਗਦਾ ਹੈ ਕਿ ਜਿਹੜਾ ਆਬਕਾਰੀ ਟੈਕਸ ਆ ਪੰਜਾਬ ਸਰਕਾਰ ਫੇਰ ਲਾਉਣ ਜਾ ਰਹੀ ਹੈ ਤੇ ਸ਼ਾਇਦ ਬਾਦਲ ਸਰਕਾਰ ਦੇ ਵੇਲੇ ਕਿਸਾਨਾਂ ਨੂੰ ਮਾਫ ਹੋਇਆ।
ਇਹ ਨਾ ਦੋ ਹਜ਼ਾਰ ਅੱਠ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ ਚੀਫ ਮਿਨਿਸਟਰ ਸੀਗੇ, ਉਹਨਾਂ ਨੇ ਜਿਹੜਾ ਨਹਿਰੀ ਪਾਣੀ ਦਾ ਸੈਸ ਸੀਗਾ ਉਹ ਸਾਰਾ ਉਹ ਮੁਫਤ, ਬਿਲਕੁਲ ਉਹ ਕਰਤਾ ਸੀਗਾ, ਮੁਫਤ ਕਰਤਾ ਸੀਗਾ ਐਲਾਨ। ਤੇ ਉਸ ਤੋਂ ਲਗਾਤਾਰ ਇਹ ਉਸੇ ਤਰ੍ਹਾਂ ਚੱਲਿਆ ਆਇਆ ਹੈਗਾ ਵੀ ਨਹਿਰੀ ਪਾਣੀ ਦਾ ਕੋਈ ਵੀ ਪੈਸਾ ਕਿਸਾਨਾਂ ਨੂੰ ਦੇਣਾ ਨਹੀਂ ਸੀ ਪੈ ਰਿਹਾ। ਵੈਸੇ ਵੀ ਜਿਹੜਾ ਨਹਿਰੀ ਪਾਣੀ ਹੈਗਾ ਸੁਖਨੈਬ, ਇਹ ਸਿਰਫ ਸਤਾਈ ਤੋਂ ਉਨੱਤੀ ਪਰਸੈਂਟ ਹੀ ਆਪਣੇ ਖੇਤਾਂ ਤੱਕ ਪਹੁੰਚਦਾ ਹੈਗਾ। ਬਾਕੀ ਤਾਂ ਜਿਹੜਾ ਸੱਤਰ ਪਰਸੈਂਟ ਤੋਂ ਉੱਤੇ ਏਰੀਆ ਹੈਗਾ ਉਹ ਹਜੇ ਨਹਿਰੀ ਪਾਣੀ ਦੀ ਅਸੈਸ ਤੋਂ ਦੂਰ ਹੈਗਾ, ਜਾਂ ਨਹਿਰਾਂ ਦੀ ਇੰਨੇ ਸਾਲਾਂ ਵਿੱਚ ਦੇਖ ਰੇਖ ਨਹੀਂ ਕੀਤੀ ਜਾਣ ਕਰਕੇ, ਨਾ ਕੀਤੀ ਜਾਣ ਕਰਕੇ। ਉਸੇ ਤਰ੍ਹਾਂ ਜਿਸ ਤਰ੍ਹਾਂ ਪਾਣੀ ਦੀ ਵਿਵਸਥਾ ਹੋਣੀ ਚਾਹੀਦੀ ਸੀ ਨਹਿਰੀ ਪਾਣੀ ਦੀ, ਉਸ ਤਰ੍ਹਾਂ ਹੈ ਨਹੀਂ ਗੀ। ਕਾਂਗਰਸ ਜਦੋਂ ਗਵਰਨਮੈਂਟ ਆਈ ਦੋ ਹਜ਼ਾਰ ਸਤਾਰਾਂ ਦੇ ਵਿੱਚ, ਇਹਨਾਂ ਨੇ ਟਰਾਈ ਕੀਤਾ ਸੀ ਕਿ ਇਹ ਸੈਸ ਜਿਹੜਾ ਹੈਗਾ ਉਗਰਾਇਆ ਜਾਵੇ ਕਿਸਾਨਾਂ ਤੋਂ, ਪਰ ਉਹ ਵੀ ਇਸ ਮਨਸੂਬੇ 'ਚ ਕਾਮਯਾਬ ਨਹੀਂ ਸੀ ਹੋਏ।
ਜੀ
ਹੁਣ ਜਿਹੜੀ ਅਜੀਤ ਅਖਬਾਰ ਦੇ ਵਿੱਚ ਜਿਹੜੀ ਚਿੱਠੀ ਨਸ਼ਰ ਹੋਈ ਹੈਗੀ ਆ, ਉਹਦੇ ਵਿੱਚ ਜ਼ਿਕਰ ਹੋਇਆ ਕਿ ਇਹਨਾਂ ਦੇ ਸੈਕਟਰੀ ਜਿਹੜੇ ਹੈਗੇ ਨੇ ਵਾਟਰ ਸੋਰਸਿਸ ਦੇ, ਉਹਨਾਂ ਨੇ ਇੱਕ ਚਿੱਠੀ ਜਿਹੜਾ ਮੈਮੋਰੰਡਮ ਪ੍ਰਪੇਅਰ ਕੀਤਾ ਸੀ ਵੀ ਹੁਣ ਇਲੈਕਸ਼ਨਾਂ ਤੋਂ ਬਾਅਦ ਜਿਹੜਾ ਤਿੰਨ ਸੌ ਛੱਬੀ ਕਰੋੜ ਪਲੱਸ ਬਣਦਾ ਹੈਗਾ ਟੋਟਲ ਸੈਸ ਜਿਹੜਾ ਹੈਗਾ ਕਿਸਾਨਾਂ ਵੱਲ ਬਕਾਇਆ, ਉਹ ਕਹਿੰਦੇ ਨੇ ਵੀ ਉਹ ਉਗਰਾਇਆ ਜਾਊਗਾ। ਪਰ ਇਸ ਦੀ ਚਿੱਠੀ ਆਉਣ ਨਾਲ, ਖਬਰ ਬਣਨ ਦੇ ਨਾਲ ਇਹ ਇੱਕ ਸਮੂਹਿਕ ਰੋਹ ਉੱਠਿਆ ਕਿਸਾਨੀ ਵਿੱਚੋਂ ਵੀ ਇਹ ਜਿਹੜਾ ਹੈਗਾ ਵੀ ਅਸੀਂ ਸੈਸ ਕੋਈ ਦੇਣਾ ਨਹੀਂ ਹੈਗਾ, ਤੇ ਇਸ ਦੇ ਵਿਰੋਧ ਕਰਕੇ ਸਰਕਾਰ ਨੇ ਹੁਣ ਆਪਣੇ ਪੈਰ ਪਿੱਛੇ ਖਿੱਚੇ ਨੇ ਕਿੰਨੇ ਚਿਰ ਲਈ ਖਿੱਚੇ ਨੇ, ਇਹ ਆਉਣ ਵਾਲਾ ਸਮਾਂ ਦੱਸੂਗਾ।
ਗਿੱਲ ਸਾਹਿਬ, ਇਹਦੇ ਨਾਲ ਜੁੜੀ ਇੱਕ ਹੋਰ ਗੱਲ ਵੀ ਹੈ ਕਿ ਪੰਜਾਬ ਸਰਕਾਰ ਨੇ ਪਟਵਾਰੀਆਂ ਨੂੰ ਕਿਹਾ, ਕਿਉਂਕਿ ਜਿਹੜੇ ਮਾਲ ਪਟਵਾਰੀ ਆ ਉਹਨਾਂ ਦੀਆਂ ਵੀਡੀਓ ਵੀ ਸਾਹਮਣੇ ਆਈਆਂ, ਉਹਨਾਂ ਨੇ ਦੋਸ਼ ਵੀ ਲਾਏ, ਉਹਨਾਂ ਤੇ ਐਕਸ਼ਨ ਵੀ ਲਏ ਗਏ ਕਿ ਸਰਕਾਰ ਦੇ ਵੱਲੋਂ ਦਬਾਅ ਸੀ ਕਿ ਤੁਸੀਂ ਇਹ ਲਿਖੋ ਕਿ ਸੌ ਪਰਸੈਂਟ ਪਾਣੀ ਹੈ ਜਿਹੜਾ ਪਿੰਡਾਂ ਨੂੰ, ਨਹਿਰੀ ਪਾਣੀ ਹੈ ਜਿਹੜਾ ਉਹ ਪਹੁੰਚਣਾ ਸ਼ੁਰੂ ਹੋ ਗਿਆ। ਇੱਕ ਤਾਂ ਉਹ ਖਬਰ ਹੈ। ਦੂਸਰਾ, ਸਾਡੇ ਇੱਥੇ ਨਾਲ ਦੇ ਪਿੰਡ ਹੈ ਬੱਜੋਆਣਾ ਵਗੈਰਾ, ਉੱਥੋਂ ਦੇ ਕਿਸਾਨ ਹੈ ਜਿਹੜੇ ਉਹ ਸਾਡੇ ਪ੍ਰੋਗਰਾਮ ਦੇ ਵਿੱਚ ਹੀ ਬੋਲ ਕੇ ਗਏ, ਕਹਿੰਦੇ ਵੀ ਸਾਡੇ ਪਿੰਡ ਦਾ ਤੁਪਕਾ ਨਹੀਂ ਆਇਆ। ਫਿਰ ਉਹ ਪਾਣੀ ਕਿੱਥੇ ਪਹੁੰਚ ਗਿਆ, ਕਿਉਂ ਪਹੁੰਚ ਗਿਆ? ਤੇ ਨਾਲ ਚਰਚਾ ਜਿਹੜੀ ਹੈ ਪਤਾ ਨਹੀਂ ਕਿੰਨੀ ਸਹੀ ਹੈ ਕਿ ਇੱਧਰ ਇਹ ਦਿਖਾ ਕੇ ਕਿ ਪਾਣੀ ਪੰਜਾਬ ਦੇ ਕੋਲੇ ਸੌ ਪਰਸੈਂਟ ਹੈਗਾ ਨਹਿਰੀ ਪਾਣੀ, ਤੇ ਇਹ ਦਿੱਲੀ ਨੂੰ ਦੇਣ ਦੀ ਤਿਆਰੀ ਹੈ ਜਾਂ ਐਸ ਵਾਈ ਐਲ ਦੇ ਜਿਹੜੇ ਮਾਮਲੇ ਨੇ ਉਹਨੂੰ ਨਜਿੱਠਣ ਦੇ ਵਾਸਤੇ ਵੀ ਸਰਕਾਰ ਸ਼ਾਇਦ ਇਵੇਂ ਕਰ ਸਕਦੀ ਹੈ। ਕੀ ਲੱਗਦਾ ਤੁਹਾਨੂੰ?
ਨਹੀਂ, ਇਹ ਚੀਜ਼ ਜਿਹੜੀ ਹੈ ਨਾ ਪਟਵਾਰੀਆਂ ਵੱਲੋਂ ਹੀ ਗੱਲ ਬਾਹਰ ਆਈ ਸੀਗੀ, ਨਹੀਂ ਤਾਂ ਇਹਦਾ ਪਤਾ ਨਹੀਂ ਸੀ ਲੱਗਣਾ ਵੀ ਇਸ ਤਰ੍ਹਾਂ ਕਰਵਾਇਆ ਜਾ ਰਿਹਾ ਸਰਕਾਰ ਵੱਲੋਂ ਸਰਕਾਰੀ ਦਬਾਅ ਥੱਲੇ। ਵੀ ਜਿਹੜੇ ਇਹ ਸ਼ੋਅ ਕੀਤਾ ਜਾਵੇ ਰੈਕੋਰਡ ਦੇ ਵਿੱਚ, ਜਿਹੜਾ ਨਹਿਰੀ ਵਿਭਾਗ ਦੇ ਪਟਵਾਰੀਆਂ ਦੇ ਰਾਹੀਂ ਕਾਗਜ਼ ਪੂਰੇ ਕਰਕੇ ਇਹ ਦਰਸਾਇਆ ਜਾਵੇ ਕਿ ਜਿਹੜਾ ਨਹਿਰੀ ਪਾਣੀ ਹੈਗਾ ਪੰਜਾਬ ਦੇ ਵਿੱਚ ਉਹ ਕਾ- ਉਹ ਸਮਰੱਥ ਹੈਗਾ ਤੇ ਉਹ ਇੰਨੀ ਸਮਰੱਥਾ ਰੱਖਦਾ ਕਿ ਸਾਰੀ ਜਿਹੜੀ ਸੌ ਫੀਸਦੀ ਜਿਹੜੀ ਕਿਸਾਨੀ ਦਾ ਖੇਤ ਨੇ, ਈਵਨ ਟੇਲ ਐਂਡਸ ਤੱਕ ਉਹ ਪਾਣੀ ਪਹੁੰਚਦਾ ਹੈਗਾ ਤੇ ਉਹ ਕਿਸਾਨੀ ਲਈ ਮੁਹੱਈਆ ਕਰਾ- ਕਰਾਇਆ ਜਾ ਰਿਹਾ ਹੈਗਾ। ਇਹ ਚੀਜ਼ ਦਾ ਰੌਲਾ ਇੱਕ ਇੱਕ ਪਟਵਾਰੀ ਜਿਹੜਾ ਇਹਨਾਂ ਦਾ ਮੇਰੇ ਖਿਆਲ ਲੀਡਰ ਵੀ ਸੀਗਾ, ਉਹਨੂੰ ਸਸਪੈਂਡ ਵੀ ਕੀਤਾ ਗਿਆ ਕਿਉਂਕਿ ਉਹਨੇ ਮਨ ਮਨ ਨਾ ਕਰਤੀ ਸੀ ਕਰਨ ਤੋਂ ਵੀ ਮੈਂ ਨਹੀਂ ਇਸ ਤਰ੍ਹਾਂ ਦੀ ਕੋਈ ਗਿਰਦਾਵਰੀ ਜਾਂ ਕੋਈ ਚੀਜ਼ ਤਿਆਰ ਕਰਨੀ ਹੈਗੀ। ਪਰ ਫਿਰ ਰੌਲਾ ਪੈਣ ਕਰਕੇ ਇਸ ਤੋਂ ਵੀ ਸਰਕਾਰ ਨੇ ਪੈਰ ਪਿੱਛੇ ਖਿੱਚੇ ਨੇ।
ਜੀ ਗਿੱਲ ਸਾਹਿਬ, ਅੱਗੇ ਗੱਲ ਕਰ ਲਈਏ ਸਵਾਤੀ ਮਾਲੀਵਾਲ ਦੇ ਮਾਮਲੇ ਦੀ। ਰਾਜ ਸਭਾ ਦੀ ਮੈਂਬਰ ਹੈ ਤੇ ਹੁਣ ਦੋਸ਼ ਉਹਦੇ ਤੇ ਵੀ ਲੱਗਦੇ ਤੇ ਉਹਨੇ ਵੀ ਦੋਸ਼ ਲਾਏ, ਮਾਮਲਾ ਕਿੱਥੇ ਜੇ ਪਹੁੰਚਿਆ?
ਉਹਨਾਂ ਨੇ ਦੁਬਾਰਾ ਪੁਲਿਸ ਰਿਮਾਂਡ ਲਿਆ ਹੈਗਾ ਜਿਹੜਾ ਪਰਸਨਲ ਅਸਿਸਟੈਂਟ ਹੈਗਾ ਅਰਵਿੰਦ ਕੇਜਰੀਵਾਲ, ਜਿਹੜੇ ਕਿ ਦਿੱਲੀ ਦੇ ਚੀਫ ਮਿਨਿਸਟਰ ਤੇ ਸੁਪਰੀਮੋ ਨੇ ਪਾਰਟੀ ਦੇ, ਕਿਉਂਕਿ ਉਹ ਜਿਹੜਾ ਮਾਮਲਾ ਹੈਗਾ ਬੜਾ ਹੀ ਮਤਲਬ ਕਿ ਨਿੰਦਣਯੋਗ ਹੈਗਾ। ਜਿਸ ਤਰ੍ਹਾਂ ਕਿ ਟਰੀਟਮੈਂਟ, ਜਿਸ ਤਰ੍ਹਾਂ ਸਵਾਤੀ ਮਾਲੀਵਾਲ ਹੁਣ ਬਾਰ-ਬਾਰ ਆਪਣੀਆਂ ਟੀਵੀ ਇੰਟਰਵਿਊਸ ਦੇ ਵਿੱਚ ਉਹਨਾਂ ਨੇ ਵਿਸਤਾਰ ਸਹਿਤ ਜ਼ਿਕਰ ਕੀਤਾ ਹੈਗਾ ਜੋ ਉਹਨਾਂ ਨਾਲ ਘਟਨਾ ਵਾਪਰੀ ਹੈਗੀ ਆ, ਤੇ ਉਹਨਾਂ ਨੇ ਇਹ ਦੋਸ਼ ਵੀ ਲਾਏ ਹੈਗੇ ਕਿ ਜਿਹੜੇ ਮੈਂ ਤਿਆਰ ਹੈਗੀ ਆ ਪੋਲੀਗ੍ਰਾਫ ਟੈਸਟ ਦੇ ਲਈ, ਤੇ ਉਹਨੇ ਮ- ਜਿਹੜਾ ਅਕਿਊਜ਼ਡ ਹੈਗਾ ਵਿਵੇਕ ਕੁਮਾਰ, ਉਹਨਾਂ ਦਾ ਵੀ ਇਹਨੇ ਕਿਹਾ ਵੀ ਉਹਨਾਂ ਦਾ ਪੋਲੀਗ੍ਰਾਫ ਟੈਸਟ ਹੋਣਾ ਚਾਹੀਦਾ ਹੈਗਾ ਤਾਂ ਕਿ ਜਿਹੜੇ ਸਬੂਤ ਹੈਗੇ ਉਹ ਸਹੀ ਤਰ੍ਹਾਂ ਦੱਸ ਸਕੇ ਵੀ ਅਸਲ ਸੱਚਾਈ ਇਸ ਦੇ ਪਿੱਛੇ ਕੀ ਹੈਗੀ ਹੈ, ਜਿਹੜੀ ਇੰਨੀ ਮਿਸਟਰੀਟਮੈਂਟ ਹੋਈ ਹੈਗੀ ਹੈ ਲੇਡੀ ਦੀ। ਉਹਦੇ ਨਾਲ ਜਿਹੜਾ ਚੀਫ ਮਿਨਿਸਟਰ ਅਰਵਿੰਦ ਕੇਜਰੀਵਾਲ, ਉਹਨਾਂ ਦਾ ਵੀ ਚਿਹਰਾ ਨੰਗਾ ਹੋ ਰਿਹਾ ਵੀ ਇਹਨਾਂ ਦਾ ਔਰਤਾਂ ਪ੍ਰਤੀ ਰਵੱਈਆ ਕੀ ਹੈਗਾ, ਕਿਉਂਕਿ ਸਵਾਤੀ ਮਾਲੀਵਾਲ ਕੋਈ ਐਰਾ ਗੈਰਾ ਔਰਤ ਨਹੀਂ, ਉਹ ਰਾਜ ਸਭਾ ਦੀ ਮੈਂਬਰ ਪਾਰਲੀਮੈਂਟ ਹੈਗੀ ਆ ਤੇ ਪਹਿਲੇ ਵੂਮਨ ਕਮਿਸ਼ਨ ਦੀ ਲੰਮਾ ਚਿਰ ਉਹ ਚੇਅਰਮੈਨ ਵੀ ਰਹੀ ਹੈ ਦਿੱਲੀ ਵੂਮਨ ਕਮਿਸ਼ਨ ਦੀ। ਤੋ ਇਸ ਕਰਕੇ ਜਿਸ ਤਰ੍ਹਾਂ ਦੀ ਉਹਦੇ ਨਾਲ ਟਰੀਟਮੈਂਟ ਹੋਈ ਹੈਗੀ, ਉਹਦੀ ਕਾਫੀ ਨਿੰਦਾ ਹੋਈ ਹੈਗੀ। ਉਹਦੇ ਨਾਲ ਇਹਨਾਂ ਨੂੰ ਕਾਫੀ ਐਕਸਪੋਜ਼ਰ ਮਿਲਿਆ ਵੀ ਇਹਨਾਂ ਦੀ ਕੀ ਇਹਨਾਂ ਦੀ ਹੈਗੀ ਆ ਰਵੱਈਆ ਔਰਤਾਂ ਦੇ ਪ੍ਰਤੀ ਜਿਹੜਾ ਕੇਜਰੀਵਾਲ ਦੀ ਸਰਕਾਰ ਹੈਗੀ ਹੈ। ਤੇ ਆਪ ਅਰਵਿੰਦ ਕੇਜਰੀਵਾਲ ਤੇ ਵੀ ਸਵਾਤੀ ਮਾਲੀਵਾਲ ਨੇ ਕਿਹਾ ਹੈਗਾ ਕਿ ਜਦੋਂ ਇਹ ਮੇਰੇ ਨਾਲ ਇੰਸੀਡੈਂਟ ਵਾਪਰਿਆ ਹੈਗਾ, ਵੀ ਜਿੱਥੋਂ ਤੱਕ ਮੈਨੂੰ ਸੂਚਨਾ ਹੈਗੀ ਆ, ਉਸ ਟਾਈਮ ਤੇ ਅਰਵਿੰਦ ਕੇਜਰੀਵਾਲ ਆਪਣੇ ਘਰ ਵਿੱਚ ਮੌਜੂਦ ਸੀਗਾ। ਪਰ ਹਜੇ ਹੁਣ ਪੁਲਿਸ ਜਾਂਚ ਕਰ ਰਹੀ ਹੈਗੀ ਇਸ ਇੰਸੀਡੈਂਟ ਦੀ, ਕਿਉਂਕਿ ਜਿਹੜੇ ਅਰਵਿੰਦ ਕੇਜਰੀਵਾਲ ਦੀ ਟੀਮ ਹੈਗੀ ਆ, ਉਹ ਬਾਰ-ਬਾਰ ਹੁਣ ਸਵਾਤੀ ਮਾਲੀਵਾਲ ਤੇ ਅਟੈਕ ਕਰ ਰਿਹਾ ਹੈਗਾ ਕਿ ਇਹ ਸਾਰਾ ਜਿਹੜੀ ਖੇਡ ਖੇਡੀ ਗਈ, ਇਹ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਤੇ ਖੇਡੀ ਗਈ, ਤਾਂ ਕਿ ਉਹ ਉਸ ਦਾ ਜਿਹੜਾ ਸੱਚ ਹੈਗਾ ਸਵਾਤੀ ਮਾਲੀਵਾਲ ਦਾ, ਉਸ ਨੂੰ ਡਿਸਟਰੈਕਟ ਕੀਤਾ ਜਾਵੇ। ਪਰ ਫਿਰ ਵੀ ਜਿਸ ਤਰ੍ਹਾਂ ਸਵਾਤੀ ਮਾਲੀਵਾਲ ਬੋਲ ਰਹੀ ਹੈਗੀ ਆਪਣੀਆਂ ਟੀਵੀ ਇੰਟਰਵਿਊਜ਼ ਦੇ, ਉਹ ਬਹੁਤ ਪ੍ਰਭਾਵਸ਼ਾਲੀ ਹੈਗਾ ਤੇ ਉਹਨੇ ਪੁਆਇੰਟ ਮਤਲਬ ਕਿ ਪੁਆਇੰਟ ਬਾਏ ਪੁਆਇੰਟ ਜਿਸ ਤਰ੍ਹਾਂ ਉਹਦੇ ਨਾਲ ਰਵੱਈਆ ਹੋਇਆ, ਜਿਸ ਤਰ੍ਹਾਂ ਘਟਨਾ ਵਾਪਰੀ ਆ, ਉਸ ਨੂੰ ਉਹਨੇ ਐਕਸਪਲੇਨ ਕੀਤਾ। ਵੈਸੇ ਇਸ ਨਾਲ ਜਿਹੜਾ ਉੱਥੇ ਸਿਕਿਉਰਿਟੀ ਆਫੀਸਰਸ ਮੌਜੂਦ ਸੀਗੇ, ਉਹਨਾਂ ਤੇ ਵੀ ਸਵਾਲੀਆ ਚਿੰਨ੍ਹ ਲੱਗਦਾ ਵੀ ਉਹਨਾਂ ਨੇ ਵਿੱਚ ਪੈ ਕੇ ਇਹ ਗੱਲ ਰੋਕੀ ਕਿਉਂ ਨਹੀਂ, ਜਦੋਂ ਉਹ ਕਹਿ ਰਹੀ ਕਿ ਮੈਂ ਇੰਨੀਆਂ ਚੀਕਾਂ ਮਾਰ ਰਹੀ ਸੀਗੀ, ਕਿਸੇ ਨੇ ਮੇਰੀ ਗੱਲ ਨਹੀਂ ਸੁਣੀ ਗੀ।
ਜੀ ਗਿੱਲ ਸਾਹਿਬ, ਕੇਜਰੀਵਾਲ ਦੀ ਛੇੜੀ ਆ ਤਾਂ ਇਹ ਵੀ ਦੱਸ ਦਿਓ ਕਿ ਉਹ ਜਿਹੜੀ ਆਪਦੀ ਜ਼ਮਾਨਤ ਉਹਨਾਂ ਨੂੰ ਮਿਲੀ ਹੋਈ ਆ, ਉਹਨੂੰ ਐਕਸਟੈਂਡ ਕਰਾਉਣ ਦੇ ਵਾਸਤੇ ਸੁਪਰੀਮ ਕੋਰਟ ਪਹੁੰਚੇ ਸੀ, ਰਜਿਸਟਰੀ ਨੇ ਨਾ ਕਰਤੀ ਹੈ, ਤੇ ਹੁਣ ਕੀ ਬਣੂਗਾ? ਬੀਜੇਪੀ ਵਾਲੇ ਤਾਂ ਕਹਿੰਦੇ ਆ ਜੀ ਬਿਮਾਰ ਹੋਣ ਦੀ ਤਿਆਰੀ ਕਰ ਰਹੇ ਆ ਉਹ।
ਅਰਵਿੰਦ ਕੇਜਰੀਵਾਲ ਨੇ ਇਹ ਟਰਾਈ ਕੀਤਾ ਸੀ ਵੀ ਜਿਹੜਾ ਉਹਨਾਂ ਨੇ ਸਰੈਂਡਰ ਕਰਨਾ ਹੈਗਾ ਕੱਲ੍ਹ ਨੂੰ, ਵੀ ਉਹ ਕਿਸੇ ਤਰ੍ਹਾਂ ਟਾਲਿਆ ਜਾ ਸਕੇ ਹਫਤੇ ਲਈ, ਵੀ ਜਦ ਤਾਈਂ ਸਰਕਾਰ ਕੋਈ ਨਾ ਕੋਈ ਬਣ ਜੂਗੀ, ਸ਼ਾਇਦ ਨਵੇਂ ਸਮੀਕਰਨ ਉੱਭਰ ਆਉਣ ਤੇ ਮੈਂ ਆਪਣੀ ਜਿਹੜੇ ਖਿਲਾਫ ਜਿਹੜਾ ਮੇਰੇ ਕੇਸ ਹੈਗਾ ਉਹਦੇ ਤੋਂ ਮੈਨੂੰ ਕੋਈ ਰਾਹਤ ਮਿਲ ਸਕੇ।
ਦੋ ਹਫ਼ਤੇ
ਪਰ ਇਸ ਵਾਰੀ ਸੁਪਰੀਮ ਕੋਰਟ ਨੇ ਜਦੋਂ ਉਹਨਾਂ ਨੇ ਐਪਲੀਕੇਸ਼ਨ ਲਾਈ ਕਿ ਮੇਰੀ ਜਿਹੜੀ ਹੈਗੀ ਆ ਸੱਤ ਦਿਨਾਂ ਦੀ ਜਿਹੜੀ ਛੁੱਟੀ ਹੈਗੀ ਉਹ ਵਧਾਈ ਜਾਵੇ ਤਾਂ ਕਿ ਮੈਂ ਕੋਈ ਜ਼ਰੂਰੀ ਆਪਣੇ ਸਿਹਤ ਦੇ ਟੈਸਟ ਕਰਾਉਣੇ ਹੈਗੇ ਆ, ਪਰ ਜਦੋਂ ਹੀ ਐਪਲੀਕੇਸ਼ਨ ਇਹ ਲੱਗੀ, ਉਹਨਾਂ ਨੇ ਜਿਹੜਾ ਹੈਗਾ ਸੀਗਾ ਵਕੇਸ਼ਨ ਬੈਂਚ ਸੁਪਰੀਮ ਕੋਰਟ ਦਾ, ਉਹਨਾਂ ਨੇ ਉਹ ਰਜਿਸਟਰਾਰ ਨੂੰ ਮਾਰਕ ਕਰਤੀ ਐਪਲੀਕੇਸ਼ਨ ਤੇ ਉਹਨਾਂ ਨੇ ਕਿਹਾ ਵੀ ਇਸ ਤੇ ਕੋਈ ਵੀ ਫੈਸਲਾ ਜਿਹੜਾ ਹੈਗਾ ਚੀਫ ਜਸਟਿਸ ਆਫ ਇੰਡੀਆ ਲਊਗਾ।
ਜੀ।
ਉਸ ਤੋਂ ਬਾਅਦ ਜਿਹੜਾ ਹੈਗਾ ਰਜਿਸਟਰਾਰ ਨੇ ਹੁਣ ਉਹਨਾਂ ਦੀ ਐਪਲੀਕੇਸ਼ਨ ਟੋਟਲੀ ਖਾਰਜ ਕਰਤੀ ਹੋਈ ਹੈਗੀ ਆ।
ਜੀ।
ਹੁਣ ਇਹਨਾਂ ਨੇ ਨਵੇਂ ਸਿਰੇ ਤੋਂ ਅੰਤਰਮ ਜ਼ਮਾਨਤ ਦੀ ਐਪਲੀਕੇਸ਼ਨ ਲਾਈ ਹੈ, ਜਿਹਦੀ ਸੁਣਵਾਈ ਕੱਲ੍ਹ ਹੈਗੀ ਆ।
ਜੀ। ਅਗਲੀ ਗੱਲ ਦੱਸੀਏ ਜੀ ਤੁਹਾਨੂੰ ਕਿ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਬਿਜਲੀ ਦੇ ਕੱਟ ਲੱਗ ਰਹੇ ਆ। ਸੁਭਾਵਿਕ ਹੈ ਕਿ ਇਹ ਇਹ ਇਹਨਾਂ ਦਿਨਾਂ ਦੇ ਵਿੱਚ ਬਿਜਲੀ ਦੀ ਖਪਤ ਵੱਧ ਜਾਂਦੀ ਹੈ। ਦੂਸਰੇ ਪਾਸੇ ਟੈਂਪਰੇਚਰ ਹੈ ਜਿਹੜਾ ਉਹ ਪੰਜਾਹ ਤੋਂ ਪਲੱਸ ਬਹੁਤੇ ਥਾਵਾਂ ਤੇ ਹੋਇਆ ਕਰਦਾ। ਉਮੀਦ ਇਹ ਹੈ ਕਿ ਅੱਜ ਤੋਂ ਬਾਅਦ ਥੋੜ੍ਹਾ ਜਿਹਾ ਡਾਊਨ ਜਾਊਗਾ। ਤੇ ਗਿੱਲ ਸਾਹਿਬ, ਬਿਜਲੀ ਦੇ ਮਾਮਲੇ ਦੇ ਵਿੱਚ ਬੜਾ ਕੁਛ ਹੈ। ਕੱਲ੍ਹ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਕਿ ਪਾਵਰਕਾਮ ਹੈ ਜਿਹੜੀ, ਉਹ ਤਾਂ ਫ੍ਰੀ ਸਬਸਿਡੀ ਵਗੈਰਾ ਦੇ ਕੇ, ਵਾਧੂ ਸਬਸਿਡੀ ਦੇ ਕੇ ਵੀ ਵਾਧੇ 'ਚ ਚੱਲ ਰਹੀ ਹੈ, ਕਮਾਈ ਕਰ ਰਹੀ ਹੈ, ਤੇ ਇੱਕ ਪਾਸੇ ਬਿਜਲੀ ਦੇ ਵੱਡੇ ਵੱਡੇ ਕੱਟ ਲੱਗ ਰਹੇ ਆ। ਇਹ ਸਾਰੀ ਸਿਚੁਏਸ਼ਨ ਕੀ ਹੈ, ਗਰਾਊਂਡ ਰਿਐਲਿਟੀ ਕੀ ਹੈ?
ਜਿਹੜੀ ਪਾਵਰਕੌਮ ਆ ਨਾ, ਉਹ ਜਿਹੜੀ ਪਾਵਰ ਕਾਰਪੋਰੇਸ਼ਨ ਹੈਗੀ ਆ, ਉਹ ਜਿਹੜੇ ਆਹ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ ਤੇ ਇਹਦੇ ਨਾਲ ਜਿਹੜਾ ਲੋਡ ਵਧਿਆ ਹੈਗਾ ਗਰਮੀ ਕਰਕੇ, ਹੁਣ ਵੈਸੇ ਵੀ ਜਿਹੜੀ ਬਿਜਲੀ ਦੀ ਖਪਤ ਹੈਗੀ ਉਹ ਕਾਫੀ ਵੱਧ ਗਈ ਹੈਗੀ ਆ। ਟੋਟਲ ਬਿਜਲੀ ਜਿਹੜੀ ਪੰਜਾਬ ਕੋਲ ਹੈਗੀ ਉਹ ਹੈਗੀ ਪੈਂਹਠ ਤੋਂ ਛਿਆਹਠ ਸੌ ਮੈਗਾਵਾਟ, ਪਰ ਜਿਹੜੀ ਖਪਤ ਹੋ ਰਹੀ ਹੈਗੀ ਉਹ ਹੋ ਰਹੀ ਹੈ ਪੰਦਰਾਂ ਹਜ਼ਾਰ ਮੈਗਾਵਾਟ ਦੇ ਨੇੜੇ ਤੇੜੇ, ਤੇ ਜਿਹੜਾ ਆਪ ਜਿਹੜਾ ਇਸ ਤੋਂ ਉੱਤੇ ਨੌ ਹਜ਼ਾਰ ਮੈਗਾਵਾਟ ਚੱਕਣਾ ਪੈ ਰਿਹਾ ਘਾਟਾ ਪੂਰਾ ਕਰਨ ਲਈ, ਉਹ ਸਾਰੀ ਦੀ ਸਾਰੀ ਬਿਜਲੀ ਦੂਸਰੀਆਂ ਸਟੇਟਸ ਤੋਂ ਸੈਂਟਰਲ ਪੂਲ ਚੋਂ ਖਰੀਦੀ ਜਾ ਰਹੀ ਆ ਪਾਵਰ ਕਾਰਪੋਰੇਸ਼ਨ ਵੱਲੋਂ, ਤੇ ਉਹਦੇ ਲਈ ਇਹਨਾਂ ਨੂੰ ਵਿੱਤੀ ਸਾਧਨ ਜਟਾਉਣੇ ਵੀ ਮੁਸ਼ਕਲਾਂ, ਉਹਦੇ ਲਈ ਮੁਸ਼ਕਲਾਂ ਆ ਰਹੀਆਂ ਨੇ, ਕਿਉਂਕਿ ਹੁਣ ਇਹਨਾਂ ਨੇ ਬਾਹਰਲੇ ਅਦਾਰਿਆਂ ਤੋਂ ਵੀ ਲੋਨ ਚੱਕਿਆ ਹੈਗਾ ਪਾਵਰ ਕਾਰਪੋਰੇਸ਼ਨ ਨੇ, ਕਿਉਂਕਿ ਜਿਹੜੀ ਸਬਸਿਡੀ ਇਹਨਾਂ ਨੂੰ ਮਿਲਣੀ ਚਾਹੀਦੀ ਸੀ, ਜਿਹੜੀ ਸਬਸਿਡੀ ਦਿੱਤੀ ਜਾ ਰਹੀ ਹੈ ਤੇ ਉਹਦਾ ਭੁਗਤਾਨ ਪੰਜਾਬ ਸਰਕਾਰ ਨੇ ਕਰਨਾ ਸੀਗਾ, ਤੇ ਕੁਛ ਜਿਹੜੇ ਸਰਕਾਰੀ ਮਹਿਕਮੇ ਹੈਗੇ ਉਹਨਾਂ ਵੱਲ ਵੀ ਪੁਰਾਣੇ ਬਿਜਲੀ ਦੇ ਬਿੱਲ ਬਕਾਇਆ ਖੜ੍ਹੇ ਨੇ, ਉਹ ਵੀ ਉਹਨਾਂ ਨੇ ਭੁਗਤਾਨ ਨਹੀਂ ਕੀਤਾ। ਨਾ ਪੰਜਾਬ ਸਰਕਾਰ ਨੇ ਜਿਹੜੀ ਪੂਰੀ ਸਬਸਿਡੀ ਦਾ ਬਿੱਲ ਦੇਣਾ ਸੀਗਾ ਪਾਵਰ ਕਾਰਪੋਰੇਸ਼ਨ ਨੂੰ, ਉਹ ਵੀ ਦਿੱਤਾ ਨਹੀਂ ਹੈਗਾ। ਇਸ ਕਰਕੇ ਇੱਕ ਤਾਂ ਪਾਵਰ ਕਾਰਪੋਰੇਸ਼ਨ ਨੂੰ ਆਪਣੇ ਕਿਉਂਕਿ ਸਰੋਤਾਂ ਦੀ ਘਾਟ ਕਰਕੇ ਉਹ ਆਪਣੇ ਲੈਵਲ ਤੇ ਕੋਈ ਨਵੇਂ ਪ੍ਰੋਜੈਕਟ ਨਹੀਂ ਸ਼ੁਰੂ ਕਰ ਸਕਿਆ, ਜਿਹਦੇ ਨਾਲ ਕਿ ਬਿਜਲੀ ਦੀ ਜਿਹੜੀ ਪਾਵਰ ਜਨਰੇਸ਼ਨ ਵਾਲਾ ਕੋਈ ਸਿਸਟਮ ਉਹ ਡਿਵੈਲਪ ਕਰ ਸਕਣ। ਸੋ ਇਸ ਕਰਕੇ ਉਹਨਾਂ ਨੂੰ ਟੋਟਲ ਜਿਹੜੀ ਬਾਕੀ ਖਪਤ ਹੈਗੀ ਆ ਉਹਦੇ ਲਈ ਦੂਸਰੇ ਜਿਹੜੇ ਸੈਂਟਰਲ ਪੂਲ ਤੋਂ ਆਪਣੇ ਆਪ ਨੂੰ ਸੀਮਿਤ ਕਰਨਾ ਪੈ ਰਿਹਾ ਹੈਗਾ, ਜਿਹਦੇ ਲਈ ਉਹਨਾਂ ਨੂੰ ਰੈਗੂਲਰ ਪੇਮੈਂਟਸ ਕਰਨੀਆਂ ਪੈਂਦੀਆਂ ਨੇ। ਇਹਦੇ ਕਰਕੇ ਉਹਨਾਂ ਦੇ ਜਿਹੜੇ ਆਪ ਦੇ ਸਟਾਫ ਨੂੰ ਸੈਲਰੀਸ ਹੈਗੀਆਂ ਨੇ, ਈਵਨ ਪੈਨਸ਼ਨਸ ਹੈਗੀਆਂ ਨੇ, ਜਿਹੜੇ ਰਿਟਾਇਰ ਹੋ ਚੁੱਕੇ ਨੇ, ਉਹ ਵੀ ਦੇਣ ਦੇ ਵਿੱਚ ਉਹਨਾਂ ਨੂੰ ਕਾਫੀ ਵੱਡੀ ਮੁਸ਼ਕਲ ਆ ਰਹੀ ਹੈਗੀ ਆ।
ਜੀ ਗਿੱਲ ਸਾਹਿਬ, ਗੁਜਰਾਤ ਮਾਡਲ ਜਿਹੜਾ ਉਹਦੀ ਚਰਚਾ ਬੜੀ ਹੁੰਦੀ ਰਹੀ, ਪਰ ਹੁਣ ਫੇਰ ਗੁਜਰਾਤ ਮਾਡਲ ਦੀ ਚਰਚਾ ਹੈ, ਡਰੱਗ ਕਰਕੇ ਹੈ ਤੇ ਕੈਪੀਟਲ ਆਫ ਡਰੱਗ ਬਣ ਗਿਆ ਜੀ ਗੁਜਰਾਤ। ਇਹ ਕਾਰਨ ਕੀ ਹੈ ਕਿ ਇਹ ਸਾਰਾ ਕੁਝ ਉਸੇ ਪੋਰਟ ਤੋਂ ਹੀ ਆਉਂਦਾ? ਮੇਰੇ ਖਿਆਲ ਦੇ ਵਿੱਚ ਇੱਥੇ ਕਿਸੇ ਦੇ ਖੇਤੋਂ ਖਾਲੀ ਬਠਲੀ ਵੀ ਮਿਲ ਜੇ ਨਾ ਸ਼ਰਾਬ ਵਾਲੀ, ਉਹਦੇ ਤੇ ਵੀ ਪੁਲਿਸ ਐਕਸ਼ਨ ਲੈ ਲੈਂਦੀ ਹੈ। ਉੱਥੇ ਬਹੁਤੇ ਐਕਸ਼ਨ ਕਰਨ ਦੀ ਲੋੜ ਸੀ, ਉੱਥੇ ਇਹੋ ਜਿਹਾ ਕੁਝ ਹੋਇਆ ਕਿਉਂ ਨਹੀਂ ਹਜੇ ਤੱਕ?
ਜਿਹੜੀ ਨਾ ਹੁਣ ਸੱਤ ਫੇਜ਼ ਹੋਏ ਆ ਇਲੈਕਸ਼ਨਸ ਦੇ, ਇਹਦੇ ਦੌਰਾਨ ਜਿੰਨੀ ਵੀ ਡਰੱਗ ਦੀ ਫੜੀ ਗਈ ਹੈਗੀ ਆ, ਉਹਦੇ 'ਚੋਂ ਬਹੁਤ ਵੱਡਾ ਹਿੱਸਾ ਜਿਹੜਾ ਹੈਗਾ ਉਹ ਗੁਜਰਾਤ 'ਚੋਂ ਫੜਿਆ ਗਿਆ। ਟੋਟਲ ਜਿਹੜੀ ਇਹਨਾਂ ਨੇ ਦਿਖਾਇਆ ਹੈਗਾ ਵੀ ਜਿਹੜੀ ਰਿਕਵਰੀ ਹੋਈ ਆ ਉਨਤਾਲੀ ਸੌ ਉਣਾਹਠ ਕਰੋੜ ਰੁਪਏ ਦੀ ਹੋਈ ਹੈਗੀ ਆ, ਉਹਦੇ ਵਿੱਚੋਂ ਗਿਆਰਾਂ ਸੌ ਅਠਾਸੀ ਕਰੋੜ ਰੁਪਏ ਦੀ ਡਰੱਗ ਹੈਗੀ ਜਿਹੜੀ ਉਹ ਗੁਜਰਾਤ 'ਚੋਂ ਫੜੀ ਗਈ ਹੈਗੀ ਆ, ਉੱਥੇ ਇੰਟਰਸੈਪਟ ਹੋਈ ਹੈਗੀ ਆ। ਤੇ ਇਸ ਕਰਕੇ ਹੁਣ ਬਹੁਤੇ ਅਦਾਰਿਆਂ 'ਚ ਇਹ ਵੀ ਕਿਹਾ ਜਾ ਰਿਹਾ ਕਿ ਗੁਜਰਾਤ ਜਿਹੜੀ ਹੈਗੀ ਆ ਨਵੀਂ ਡਰੱਗ ਦੀ ਕੈਪੀਟਲ ਆ ਭਾਰਤ ਦੀ। ਪਰ ਉੱਥੇ ਜਿਹੜੇ ਜਿੰਨੇ ਵੀ ਇੱਥੇ ਸੀਜ਼ਰਸ ਹੋਏ ਹੈਗੇ, ਚਾਹੇ ਪੈਸੇ ਦੇ ਸੀਜ਼ਰਸ ਹੋਏ ਹੈਗੇ ਆ, ਚਾਹੇ ਦੂਸਰੀਆਂ ਨਸ਼ੇ ਦੀਆਂ ਗੋਲੀਆਂ ਵਗੈਰਾ ਜਾਂ ਹੋਰ ਜਿਹੜੇ ਨਸ਼ੇ ਦੇ ਨਾਲ ਸੰਬੰਧਿਤ ਚੀਜ਼ਾਂ ਨੇ, ਉਹ ਸਾਰੀ ਰਿਕਵਰੀ ਜਿਹੜੀ ਆ, ਮੈਕਸੀਮਮ ਰਿਕਵਰੀ ਜਿਹੜੀ ਆ, ਉਹ ਗੁਜਰਾਤ 'ਚ ਹੋਈ ਹੈਗੀ ਹੈ, ਜਿਹਦੇ ਨਾਲ ਇਨਫੈਮੀ ਮਿਲੀ ਹੈਗੀ ਗੁਜਰਾਤ ਨੂੰ। ਪਰ ਤੁਸੀਂ ਦੇਖੋ ਵੀ ਰੌਲਾ ਸਾਰਾ ਪੈ ਰਿਹਾ ਹੈਗਾ ਪੰਜਾਬ ਦੇ ਬਾਰਡਰ ਤੇ ਵੀ ਇੱਥੋਂ ਡਰੱਗ ਜ਼ਿਆਦਾ ਆ ਰਹੀ ਹੈਗੀ ਹੈ, ਪਰ ਇੱਥੇ ਉਸ ਦੇ ਮੁਕਾਬਲੇ ਵਿੱਚ ਇਹ ਤਾਂ ਨਾ ਮਾਤਰ ਡਰੱਗ ਦੀ ਰਿਕਵਰੀ ਆ ਪੰਜਾਬ ਦੇ ਵਿੱਚ।
ਜੀ ਜੀ। ਰਾਮ ਰਹੀਮ ਬੜਾ ਚਰਚਾ 'ਚ ਰਹਿੰਦਾ ਤੇ ਹਰ ਵਾਰ ਚਰਚਾ 'ਚ ਰਹਿੰਦਾ, ਵੋਟਾਂ ਨੇ ਇਸ ਵਾਰ ਫਿਰ ਚਰਚਾ ਦੇ ਵਿੱਚ ਹੈ। ਮੈਂ ਉੱਥੇ ਗਿਆ ਜੀ ਸਰਸੇ ਦੇ ਵਿੱਚ, ਮੈਂ ਜਾ ਕੇ ਪਤਾ ਕੀਤਾ, ਹਾਲਾਤ ਜਾਣੇ, ਤਾਂ ਮੋਹਿਤ ਇੰਸਾਂ ਹੋਰਾਂ ਨੇ ਬੜੇ ਖੁੱਲ੍ਹ ਕੇ ਗੱਲ ਕਹੀ ਕਿ ਇਸ ਵਾਰ ਡੇਰੇ ਦਾ ਜਿਹੜਾ ਸਿਆਸੀ ਵਿੰਗ ਹੈ ਉਹ ਵੀ ਕਸੂਤਾ ਫਸਿਆ ਹੋਇਆ, ਆਰ ਐਸ ਐਸ ਨਾਲ ਤੁਰੇ, ਬੀਜੇਪੀ ਨਾਲ ਤੁਰੇ, ਜਾਂ ਇੱਕ ਉੱਥੇ ਕਹਿੰਦੇ ਧੜਾ ਹੈ ਜਿਹੜਾ ਉਹ ਬਾਦਲਾਂ ਦਾ, ਉਹਦੇ ਨਾਲ ਤੁਰੇ। ਤੇ ਹੁਣ ਜਦੋਂ ਰਣਜੀਤ ਕਤਲ ਕੇਸ ਦੇ ਮਾਮਲੇ ਦੇ ਵਿੱਚ ਗੁਰਮੀਤ ਰਾਮ ਰਹੀਮ ਨੂੰ ਬਰੀ ਕੀਤਾ ਗਿਆ ਤਾਂ ਬਹੁਤ ਸਾਰੇ ਲੋਕਾਂ ਨੇ ਸਵਾਲ ਖੜੇ ਕੀਤੇ ਕਿ ਜੀ ਇਹ ਵੋਟਾਂ ਕਰਕੇ ਤਾਂ ਨਹੀਂ। ਪਰ ਜੇ ਦੇਖਣਾ ਹੋਵੇ, ਜੇ ਵੋਟਾਂ 'ਚ ਡੇਰਾ ਸਰਸਾ ਨੇ ਫਾਇਦਾ ਲੈਣਾ ਹੁੰਦਾ ਜਾਂ ਉਹਨਾਂ ਨੂੰ ਮਿਲਦਾ ਹੁੰਦਾ, ਫਿਰ ਇਹ ਤੋਂ ਪਹਿਲਾਂ ਜਿਹੜੀਆਂ ਸੱਤਰ ਸੀਟਾਂ ਦੇ ਉੱਤੇ ਵੋਟਾਂ ਹੋ ਕੇ ਹਟੀਆਂ ਯੂਪੀ ਦੀਆਂ, ਸ਼ਾਇਦ ਉੱਥੇ ਲਿਆ ਜਾਂਦਾ। ਸੋ ਇਹ ਮਾਮਲਾ ਕਿਵੇਂ ਹੈ? ਇਹ ਪੋਲੀਟੀਕਲ ਇੰਪੈਕਟ ਦੇ ਨਾਲ ਆਇਆ ਹੋਇਆ ਡਿਸੀਜਨ ਹੋ ਸਕਦਾ ਜਾਂ ਕੋਈ ਹੋਰ ਕਾਰਨ?
ਇਹ ਵੈਸੇ ਇਹਨੂੰ ਕਾਫੀ ਰਾਮ ਰਹੀਮ ਨੂੰ ਬੜੀ ਵੱਡੀ ਰਾਹਤ ਮਿਲੀ ਹੈਗੀ ਹੈ, ਜਿਹੜਾ ਹਾਈ ਕੋਰਟ ਨੇ ਜਿਹੜੀ ਇਹ ਰਣਜੀਤ ਜਿਹੜਾ ਕਿ ਮੈਨੇਜਰ ਹੁੰਦੇ ਸੀ ਕਿਸੇ ਟਾਈਮ ਤੇ ਇਹਨਾਂ ਦੇ ਡੇਰੇ ਦੇ, ਉਹਨਾਂ ਦੇ ਮਰਡਰ ਕੇਸ ਦੇ ਵਿੱਚ ਇਹ ਪੰਜ ਜਣੇ ਜਿਹੜੇ ਸੀਗੇ ਕਨਵਿਕਟ ਹੋਏ ਸੀਗੇ ਟਵੰਟੀ ਟਵੰਟੀ ਵਨ ਦੇ ਵਿੱਚ। ਉਹਦੇ ਵਿੱਚ ਇਹ ਚਾ ਪੰਜੇ ਦੇ ਪੰਜੇ ਹੁਣ ਬਾਬੇ ਦੇ ਨਾਲ, ਰਾਮ ਰਹੀਮ ਨਾਲ ਇਹ ਸਾਰੇ ਬਰੀ ਕਰਤੇ ਹਾਈ ਕੋਰਟ ਦੇ ਆਪਣੇ ਨਵੇਂ ਓਪੀਨੀਅਨ ਦੇ ਵਿੱਚ। ਜਿਹੜਾ ਉਹਨਾਂ ਨੇ ਸੁਣਵਾਈ ਕੀਤੀ ਸੀ, ਉਹਦੇ ਸੁਣਵਾਈ 'ਚ ਉਹਨਾਂ ਨੇ ਜਿਹੜਾ ਆਰਡਰ ਲਿਖਿਆ ਹੈਗਾ, ਉਹਦੇ ਵਿੱਚ ਉਹਨਾਂ ਨੇ ਸੀ ਬੀ ਆਈ ਦੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ, ਉਹਦੇ ਤੇ ਵੱਡੇ ਸਵਾਲ ਖੜੇ ਕੀਤੇ ਹੈਗੇ ਆ, ਕਿਉਂਕਿ ਰਣਜੀਤ ਸਿੰਘ ਜਿਹੜੇ ਰਣਜੀਤ ਸੀਗੇ, ਉਹ ਉਹ ਮੈਨੇਜਰ ਜਦੋਂ ਸੀਗੇ, ਉਸ ਤੋਂ ਬਾਅਦ ਉਹ ਅਲੱਗਾ ਹੋ ਗਏ ਸੀ ਡੇਰੇ ਤੋਂ, ਤਾਂ ਉਹਨਾਂ ਤੇ ਇਹ ਦੋਸ਼ ਲੱਗ ਰਿਹਾ ਸੀਗਾ ਕਿ ਉਹਨਾਂ ਨੇ ਇੱਕ ਚਿੱਠੀ ਜਿਹੜੀ ਆ ਮਤਲਬ ਕਿ ਕੱਢੀ ਹੈਗੀ ਆ, ਜਿਹਦੇ ਵਿੱਚ ਇਹ ਦੋਸ਼ ਲਾਏ ਗਏ ਸੀ ਵੀ ਇੱਥੇ ਸੈਕਸ਼ੂਅਲ ਐਕਸਪਲੋਇਟੇਸ਼ਨ ਹੋ ਰਹੀ ਹੈਗੀ ਆ ਡੇਰੇ ਦੇ ਅੰਦਰ। ਤੇ ਫਿਰ ਉਹ ਚਿੱਠੀ ਜਿਹੜੀ ਸੀਗੀ, ਇੱਕ ਅਖਬਾਰ ਸੀਗਾ ਜਿਹੜਾ ਛਤਰਪਤੀ ਚਲਾ ਰਿਹਾ ਸੀਗਾ, ਉਹਦੇ ਵਿੱਚ ਉਹ ਚਿੱਠੀ ਪ੍ਰਕਾਸ਼ਿਤ ਵੀ ਹੋਈ ਸੀ, ਤੇ ਜਿਹਦੇ ਕਰਕੇ ਕੁਝ ਮਹੀਨਿਆਂ ਬਾਅਦ ਰਣਜੀਤ ਮਰਡਰ ਤੋਂ ਬਾਅਦ ਉਹ ਛਤਰਪਤੀ ਪੱਤਰਕਾਰ ਵੀ ਮਾਰਤਾ ਸੀ, ਜਿਹਦੇ ਵਿੱਚ ਵੀ ਰਾਮ ਰਹੀਮ ਨੂੰ ਸਜ਼ਾ ਹੋਈ ਹੋਈ ਹੈ ਟਵੰਟੀ ਨਾਈਨਟੀਨ ਦੀ ਲਾਈਫ ਸੈਂਟੈਂਸ। ਇਹ ਜਿਹੜੇ ਮਰਡਰ ਹੈਗੇ ਆ, ਦੋਨੋਂ ਕਾਫੀ ਸੈਂਸੇਸ਼ਨਲ ਮਰਡਰ ਸੀਗੇ, ਪਰ ਜਿਸ ਤਰ੍ਹਾਂ ਸੀਬੀਆਈ ਨੇ ਇਨਵੈਸਟੀਗੇਟ ਕੀਤਾ ਹੈਗਾ, ਉਹਦੇ ਤੇ ਹਾਈ ਕੋਰਟ ਨੇ ਕਾਫੀ ਵੱਡੇ ਸਵਾਲ ਖੜੇ ਕੀਤੇ। ਉਹਨਾਂ ਨੇ ਕਿਹਾ ਵੀ ਜਿੰਨੀ ਇਹ ਇਨਵੈਸਟੀਗੇਸ਼ਨ ਹੈਗੀ ਆ, ਇਹ ਤੱਥਾਂ ਤੇ ਆਧਾਰਿਤ ਨਹੀਂ ਹੈਗੀ, ਨਾ ਤਾਂ ਇਸ ਦੇ ਵਿੱਚ ਕੋਈ ਗਨ ਰਿਕਵਰ ਹੋਈ ਸੀਗੀ ਤੇ ਨਾ ਜਿਹੜੀ ਵਰਤੀ ਗਈ ਵਹੀਕਲ ਸੀਗੀ ਉਹ ਵੀ ਰਿਕਵਰ ਨਹੀਂ ਹੋਈਗੀ।
ਜੀ
ਉਹਨਾਂ ਤੱਥਾਂ ਨੂੰ ਰੱਖ ਕੇ ਸੁਪਰੀਮ ਹਾਈ ਕੋਰਟ ਨੇ ਕਾਫੀ ਮਾੜੀਆਂ ਟਿੱਪਣੀਆਂ ਕੀਤੀਆਂ ਨੇ ਸੀਬੀਆਈ ਦੀ ਇਨਵੈਸਟੀਗੇਸ਼ਨਸ ਬਾਰੇ।
ਜੀ ਗਿੱਲ ਸਾਹਿਬ, ਜਾਂਦੇ ਜਾਂਦੇ ਵੋਟਰਾਂ ਨੂੰ ਕੀ ਸਲਾਹ ਦੇਵੋਗੇ, ਖਾਸ ਕਰਕੇ ਪੰਜਾਬ ਦੇ ਵੋਟਰਾਂ ਨੂੰ?
ਮੇਰਾ ਖਿਆਲ ਵੀ ਬੜਾ ਇਸ ਵਾਰੀ ਬੜੀ ਸੈਂਸਟਿਵ ਇਲੈਕਸ਼ਨ ਹੈਗੀ ਆ ਤੇ ਬੜਾ ਸੋਚ ਵਿਚਾਰ ਕੇ ਵੋਟ ਪਾਉਣੀ ਚਾਹੀਦੀ। ਇੱਕ ਤਾਂ ਗਰਮੀ ਬਹੁਤ ਹੈਗੀ ਆ, ਉਸ ਚੀਜ਼ ਤੋਂ ਵੀ ਬਚਾਅ ਰੱਖਣਾ ਪੈਣਾ ਹੈਗਾ, ਪਰ ਜਿਹੜਾ ਇਸ ਟਾਈਮ ਤੇ ਚੋਇਸਿਸ ਬਹੁਤ ਨੇ ਕੈਂਡੀਡੇਟਸ ਦੀਆਂ, ਪਰ ਮੇਰਾ ਖਿਆਲ ਆ ਵੀ ਪਾਰਟੀ ਤੋਂ ਅਲੱਗਾ ਤੁਸੀਂ ਇਹ ਦੇਖਣਾ ਕਿ ਜਿਹੜਾ ਕੈਂਡੀਡੇਟ ਆ ਉਹਦੀ ਛਵੀ ਕਿਸ ਤਰ੍ਹਾਂ ਦੀ ਹੈਗੀ ਆ ਤੇ ਉਹ ਕੀ ਆਪਣੇ ਪੰਜਾਬ ਦੇ ਮੁੱਦੇ ਚੱਕਣਗੇ ਜਦੋਂ ਉਹ ਪਾਰਲੀਮੈਂਟ ਵਿੱਚ ਜਾ ਕੇ ਬੈਠਣਗੇ। ਉਸ ਨੂੰ ਵੀ ਆਪਣਾ ਧਿਆਨ ਰੱਖਣਾ ਚਾਹੀਦਾ ਵੀ ਕਿਹੜਾ ਸਾਡੇ ਪੰਜਾਬ ਪ੍ਰਤੀ ਸਕਾ ਹੈਗਾ, ਉਸ ਬੰਦੇ ਨੂੰ ਹੀ ਵੋਟ ਵੋਟ ਦਾ ਹੱਕ ਮਿਲਣਾ ਚਾਹੀਦਾ ਹੈਗਾ।
ਬਹੁਤ ਮਿਹਰਬਾਨੀ ਗਿੱਲ ਸਾਹਿਬ, ਬਹੁਤ ਧੰਨਵਾਦ ਜੀ।
Thank you, thank you so much.
ਦੋਸਤੋ, Ranjit Singh Kuki Gill ਹੋਰਾਂ ਦੇ ਨਾਲ ਅਸੀਂ ਜੁੜੇ ਸੀ ਤੇ ਪੰਜਾਬ ਦੇ ਨਾਲ ਹਮੇਸ਼ਾ ਹੀ ਜੁੜੇ ਹੋਏ ਹਾਂ। ਤੁਸੀਂ ਸਾਡੇ ਨਾਲ ਜੁੜਨਾ ਤਾਂ Pno Media Group YouTube ਦੇ ਉੱਤੇ, ਫੇਸਬੁੱਕ ਦੇ ਉੱਤੇ ਮਿਲਾਂਗੇ, ਨਹੀਂ ਫਿਰ ਪੇਜ ਹੈ ਸੁਖਨੈਬ ਸਿੰਘ ਸਿੱਧੂ, ਵੈਬਸਾਈਟ ਆ ਸਾਡੀ Punjabi News Online dot com। ਤੁਸੀਂ ਕਿਸੇ ਤਰ੍ਹਾਂ ਦੀ ਸਹਿਯੋਗ ਦੀ ਗੱਲ ਕਰਨੀ ਚਾਹੁੰਦੇ ਹੋ ਸਾਡੇ ਨਾਲ ਕਿ ਭਾਈ ਇਹ ਪਲੇਟਫਾਰਮ ਵਧੀਆ ਹੈ ਕਿਉਂਕਿ ਅਸੀਂ ਹੋਰ ਥੋੜ੍ਹਾ ਜਿਹਾ ਵਧੀਆ ਕੁਝ ਕਰਨਾ ਚਾਹੁੰਦੇ ਹਾਂ, ਤਾਂ ਫਿਰ ਸਾਨੂੰ ਸਪਾਂਸਰ ਕਰ ਸਕਦੇ ਹੋ। ਸਾਡੀ ਐਡਵਰਟਾਈਜ਼ਮੈਂਟ ਤੁਸੀਂ ਇੱਥੇ ਦੇ ਸਕਦੇ ਹੋ, ਸਾਡੇ ਨਾਲ ਰਲ ਕੇ ਆਪਦਾ ਕੋਈ ਬਿਜ਼ਨਸ ਪ੍ਰਮੋਟ ਕਰ ਸਕਦੇ ਹੋ ਜਾਂ ਫਿਰ ਕੋਈ ਸਲੋਟ ਹੈ ਜਿਹੜਾ ਉਹਨੂੰ ਸਪਾਂਸਰ ਕਰ ਸਕਦੇ ਹੋ। ਤੇ ਫਿਰ ਮਿਲਾਂਗੇ, ਰੱਬ ਰਾਖਾ, ਇਨਸਾਨੀਅਤ ਜ਼ਿੰਦਾਬਾਦ।